ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਮੁੰਬਈ ਤੋਂ, ਜਿੱਥੇ ਸਲਮਾਨ ਖਾਨ, ਬਾਲੀਵੁੱਡ ਅਦਾਕਾਰ ਦੇ ਪਿਤਾ ਸਲੀਮ ਖਾਨ ਨੂੰ ਬੀਤੇ ਦਿਨੀ ਧਮਕੀ ਦਿੱਤੀ ਗਈ ਸੀ। ਬੁਰਕਾ ਪਾ ਕੇ ਇੱਕ ਔਰਤ ਤੇ ਇੱਕ ਮਰਦ ਆਉਂਦੇ ਨੇ ਉਹਨਾਂ ਦੇ ਕੋਲ ਤੇ ਉਹਨਾਂ ਨੂੰ ਧਮਕੀ ਦਿੰਦੇ ਨੇ। ਲਾਰੈਂਸ ਬਿਸ਼ਨੋਈ ਗੈਂਗ ਦਾ ਵੀ ਜ਼ਿਕਰ ਹੁੰਦਾ ਹੈ ਤੇ ਹੁਣ ਗ੍ਰਿਫਤਾਰੀ ਹੋਈ ਹੈ। ਜਿਨ੍ਹਾਂ ਨੇ ਧਮਕੀ ਦਿੱਤੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ। ਪਰ ਇਸ ਤੋਂ ਪਹਿਲਾਂ ਕੱਲ ਬੀਤੇ ਦਿਨੀ ਜਦੋਂ ਇਹ ਘਟਨਾ ਵਾਪਰਦੀ ਹੈ, ਉਦੋਂ ਸਲੀਮ ਖਾਨ ਦੇ ਕੋਲ ਆ ਕੇ ਇੱਕ ਸਕੂਟੀ ਦੇ ਉੱਤੇ ਇੱਕ ਬੰਦਾ ਤੇ ਇੱਕ ਔਰਤ ਆ ਕੇ ਰੁਕਦੇ ਨੇ ਤੇ ਕਹਿੰਦੇ ਨੇ ਕਿ ਲਾਰੈਂਸ ਬਿਸ਼ਨੋਈ ਨੂੰ ਬੁਲਾ ਲਈਏ, ਕੀ ਅਸੀਂ ਲਾਰੈਂਸ ਨੂੰ ਬੁਲਾਈਏ? ਅਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਹੈ ਉਹਨਾਂ ਦੇ ਕੋਲ ਤੇ ਇਹ ਸ਼ਿਕਾਇਤ ਫਿਰ ਪੁਲਿਸ ਦੇ ਕੋਲ ਲੈ ਕੇ ਪਹੁੰਚਦੇ ਨੇ ਸਲੀਮ ਖਾਨ ਦੇ ਬਾਡੀਗਾਰਡ। ਇਸ ਤੋਂ ਪਹਿਲਾਂ ਵੀ ਸਲੀਮ ਖਾਨ ਨੂੰ ਇੱਕ ਵਾਰ ਸੈਰ ਕਰਦਿਆਂ, ਮਾਰਨਿੰਗ ਵਾਕ ਕਰਦਿਆਂ ਇੱਕ ਧਮਕੀ ਭਰਿਆ ਪੱਤਰ ਮਿਲਿਆ ਸੀ, ਜਿਸ ਦੇ ਉੱਤੇ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਕਥਿਤ ਤੌਰ ਤੇ ਸਾਈਨ ਕੀਤੇ ਗਏ ਸੀ। ਲਗਾਤਾਰ ਸਲਮਾਨ ਖਾਨ ਨੂੰ ਬਿਸ਼ਨੋਈ ਗੈਂਗ ਵੱਲੋਂ ਤੇ ਖੁਦ ਲਾਰੈਂਸ ਬਿਸ਼ਨੋਈ ਵੱਲੋਂ ਥ੍ਰੈਟ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਹਨਾਂ ਦੇ ਉੱਤੇ ਉਹਨਾਂ ਦੀ ਜਾਨ ਲਵਾਂਗੇ, ਕਿਉਂਕਿ ਉਹਨਾਂ ਨੇ ਜਿਹੜਾ ਕੀ ਹੈ ਬਲੈਕ ਬੱਕ ਕੇਸ ਹੋਇਆ ਸੀ, ਉਸ ਦਾ ਜ਼ਿਕਰ ਕਰਦੇ ਨੇ। ਤਾਂ ਲਗਾਤਾਰ ਸਿਕਿਉਰਿਟੀ ਵੀ ਜਿਹੜਾ ਕੀ ਹੈ ਦਿੱਤੀ ਗਈ ਹੈ ਸਲਮਾਨ ਖਾਨ ਨੂੰ, ਪਰ ਹੁਣ ਇੱਕ ਵਾਰ ਮੁੜ ਤੋਂ ਬੀਤੇ ਦਿਨੀ ਇਹ ਧਮਕੀ ਦਿੱਤੀ ਗਈ ਸੀ, ਜਿਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰੀ ਪਾਈ ਹੈ। ਤਾਂ ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗ੍ਰਿਫਤਾਰੀ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਹੁੰਦੀ ਹੈ ਤਾਂ ਇਹਨਾਂ ਦੋਹਾਂ ਜਣਿਆਂ ਦਾ, ਉਸ ਔਰਤ ਤੇ ਉਸ ਮਰਦ ਦਾ ਕਹਿਣਾ ਸੀ ਕਿ ਅਸੀਂ ਤਾਂ ਸਿਰਫ ਮਜ਼ਾਕ ਕਰ ਰਹੇ ਸੀ, ਇਹ ਇੱਕ ਪ੍ਰੈਂਕ ਸੀ, ਅਸੀਂ ਤਾਂ ਉਹਨਾਂ ਦੇ ਫੈਨਸ ਆਂ, ਇਹ ਵੀ ਗੱਲ ਆਖੀ ਗਈ ਹੈ। ਹਾਲਾਂਕਿ ਪੁਲਿਸ ਹਾਲੇ ਵੀ ਇਸ ਗੱਲ ਨੂੰ ਸਿਰਫ ਇੱਥੇ ਹੀ ਨਹੀਂ ਛੱਡ ਰਹੀ, ਹੋਰ ਐਂਗਲ ਵੀ ਪੜਤਾਲੇ ਜਾ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਕਈ ਵਾਰ। ਲਾਰੈਂਸ ਬਿਸ਼ਨੋਈ ਗੈਂਗ ਦੇ ਲਗਾਤਾਰ ਧਮਕੀਆਂ ਚੱਲਦਿਆਂ ਹੋਇਆਂ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ ਸਲਮਾਨ ਖਾਨ ਦੀ, ਤੇ ਅਜਿਹੇ ਦੇ ਵਿੱਚ ਜੇਕਰ ਕੋਈ ਮਾਮਲਾ ਆਉਂਦਾ ਇਸ ਤਰੀਕੇ ਧਮਕੀ ਦੇਣ ਦਾ, ਤਾਂ ਜ਼ਾਹਰ ਤੌਰ ਤੇ ਹਰ ਐਂਗਲ ਪੜਤਾਲਿਆ ਜਾਏਗਾ, ਪਰ ਫਿਲਹਾਲ ਇਸ ਨੂੰ ਮਹਿਜ਼ ਇੱਕ ਪ੍ਰੈਂਕ ਦੱਸਿਆ ਜਾ ਰਿਹਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਮੁੰਬਈ ਤੋਂ, ਜਿੱਥੇ ਸਲਮਾਨ ਖਾਨ, ਬਾਲੀਵੁੱਡ ਅਦਾਕਾਰ ਦੇ ਪਿਤਾ ਸਲੀਮ ਖਾਨ ਨੂੰ ਬੀਤੇ ਦਿਨੀ ਧਮਕੀ ਦਿੱਤੀ ਗਈ ਸੀ। ਬੁਰਕਾ ਪਾ ਕੇ ਇੱਕ ਔਰਤ ਤੇ ਇੱਕ ਮਰਦ ਆਉਂਦੇ ਨੇ ਉਹਨਾਂ ਦੇ ਕੋਲ ਤੇ ਉਹਨਾਂ ਨੂੰ ਧਮਕੀ ਦਿੰਦੇ ਨੇ। ਲਾਰੈਂਸ ਬਿਸ਼ਨੋਈ ਗੈਂਗ ਦਾ ਵੀ ਜ਼ਿਕਰ ਹੁੰਦਾ ਹੈ ਤੇ ਹੁਣ ਗ੍ਰਿਫਤਾਰੀ ਹੋਈ ਹੈ। ਜਿਨ੍ਹਾਂ ਨੇ ਧਮਕੀ ਦਿੱਤੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ। ਪਰ ਇਸ ਤੋਂ ਪਹਿਲਾਂ ਕੱਲ ਬੀਤੇ ਦਿਨੀ ਜਦੋਂ ਇਹ ਘਟਨਾ ਵਾਪਰਦੀ ਹੈ, ਉਦੋਂ ਸਲੀਮ ਖਾਨ ਦੇ ਕੋਲ ਆ ਕੇ ਇੱਕ ਸਕੂਟੀ ਦੇ ਉੱਤੇ ਇੱਕ ਬੰਦਾ ਤੇ ਇੱਕ ਔਰਤ ਆ ਕੇ ਰੁਕਦੇ ਨੇ ਤੇ ਕਹਿੰਦੇ ਨੇ ਕਿ ਲਾਰੈਂਸ ਬਿਸ਼ਨੋਈ ਨੂੰ ਬੁਲਾ ਲਈਏ, ਕੀ ਅਸੀਂ ਲਾਰੈਂਸ ਨੂੰ ਬੁਲਾਈਏ? ਅਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਹੈ ਉਹਨਾਂ ਦੇ ਕੋਲ ਤੇ ਇਹ ਸ਼ਿਕਾਇਤ ਫਿਰ ਪੁਲਿਸ ਦੇ ਕੋਲ ਲੈ ਕੇ ਪਹੁੰਚਦੇ ਨੇ ਸਲੀਮ ਖਾਨ ਦੇ ਬਾਡੀਗਾਰਡ। ਇਸ ਤੋਂ ਪਹਿਲਾਂ ਵੀ ਸਲੀਮ ਖਾਨ ਨੂੰ ਇੱਕ ਵਾਰ ਸੈਰ ਕਰਦਿਆਂ, ਮਾਰਨਿੰਗ ਵਾਕ ਕਰਦਿਆਂ ਇੱਕ ਧਮਕੀ ਭਰਿਆ ਪੱਤਰ ਮਿਲਿਆ ਸੀ, ਜਿਸ ਦੇ ਉੱਤੇ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਕਥਿਤ ਤੌਰ ਤੇ ਸਾਈਨ ਕੀਤੇ ਗਏ ਸੀ। ਲਗਾਤਾਰ ਸਲਮਾਨ ਖਾਨ ਨੂੰ ਬਿਸ਼ਨੋਈ ਗੈਂਗ ਵੱਲੋਂ ਤੇ ਖੁਦ ਲਾਰੈਂਸ ਬਿਸ਼ਨੋਈ ਵੱਲੋਂ ਥ੍ਰੈਟ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਹਨਾਂ ਦੇ ਉੱਤੇ ਉਹਨਾਂ ਦੀ ਜਾਨ ਲਵਾਂਗੇ, ਕਿਉਂਕਿ ਉਹਨਾਂ ਨੇ ਜਿਹੜਾ ਕੀ ਹੈ ਬਲੈਕ ਬੱਕ ਕੇਸ ਹੋਇਆ ਸੀ, ਉਸ ਦਾ ਜ਼ਿਕਰ ਕਰਦੇ ਨੇ। ਤਾਂ ਲਗਾਤਾਰ ਸਿਕਿਉਰਿਟੀ ਵੀ ਜਿਹੜਾ ਕੀ ਹੈ ਦਿੱਤੀ ਗਈ ਹੈ ਸਲਮਾਨ ਖਾਨ ਨੂੰ, ਪਰ ਹੁਣ ਇੱਕ ਵਾਰ ਮੁੜ ਤੋਂ ਬੀਤੇ ਦਿਨੀ ਇਹ ਧਮਕੀ ਦਿੱਤੀ ਗਈ ਸੀ, ਜਿਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰੀ ਪਾਈ ਹੈ। ਤਾਂ ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗ੍ਰਿਫਤਾਰੀ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਹੁੰਦੀ ਹੈ ਤਾਂ ਇਹਨਾਂ ਦੋਹਾਂ ਜਣਿਆਂ ਦਾ, ਉਸ ਔਰਤ ਤੇ ਉਸ ਮਰਦ ਦਾ ਕਹਿਣਾ ਸੀ ਕਿ ਅਸੀਂ ਤਾਂ ਸਿਰਫ ਮਜ਼ਾਕ ਕਰ ਰਹੇ ਸੀ, ਇਹ ਇੱਕ ਪ੍ਰੈਂਕ ਸੀ, ਅਸੀਂ ਤਾਂ ਉਹਨਾਂ ਦੇ ਫੈਨਸ ਆਂ, ਇਹ ਵੀ ਗੱਲ ਆਖੀ ਗਈ ਹੈ। ਹਾਲਾਂਕਿ ਪੁਲਿਸ ਹਾਲੇ ਵੀ ਇਸ ਗੱਲ ਨੂੰ ਸਿਰਫ ਇੱਥੇ ਹੀ ਨਹੀਂ ਛੱਡ ਰਹੀ, ਹੋਰ ਐਂਗਲ ਵੀ ਪੜਤਾਲੇ ਜਾ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਕਈ ਵਾਰ। ਲਾਰੈਂਸ ਬਿਸ਼ਨੋਈ ਗੈਂਗ ਦੇ ਲਗਾਤਾਰ ਧਮਕੀਆਂ ਚੱਲਦਿਆਂ ਹੋਇਆਂ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ ਸਲਮਾਨ ਖਾਨ ਦੀ, ਤੇ ਅਜਿਹੇ ਦੇ ਵਿੱਚ ਜੇਕਰ ਕੋਈ ਮਾਮਲਾ ਆਉਂਦਾ ਇਸ ਤਰੀਕੇ ਧਮਕੀ ਦੇਣ ਦਾ, ਤਾਂ ਜ਼ਾਹਰ ਤੌਰ ਤੇ ਹਰ ਐਂਗਲ ਪੜਤਾਲਿਆ ਜਾਏਗਾ, ਪਰ ਫਿਲਹਾਲ ਇਸ ਨੂੰ ਮਹਿਜ਼ ਇੱਕ ਪ੍ਰੈਂਕ ਦੱਸਿਆ ਜਾ ਰਿਹਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਮੁੰਬਈ ਤੋਂ, ਜਿੱਥੇ ਸਲਮਾਨ ਖਾਨ, ਬਾਲੀਵੁੱਡ ਅਦਾਕਾਰ ਦੇ ਪਿਤਾ ਸਲੀਮ ਖਾਨ ਨੂੰ ਬੀਤੇ ਦਿਨੀ ਧਮਕੀ ਦਿੱਤੀ ਗਈ ਸੀ। ਬੁਰਕਾ ਪਾ ਕੇ ਇੱਕ ਔਰਤ ਤੇ ਇੱਕ ਮਰਦ ਆਉਂਦੇ ਨੇ ਉਹਨਾਂ ਦੇ ਕੋਲ ਤੇ ਉਹਨਾਂ ਨੂੰ ਧਮਕੀ ਦਿੰਦੇ ਨੇ। ਲਾਰੈਂਸ ਬਿਸ਼ਨੋਈ ਗੈਂਗ ਦਾ ਵੀ ਜ਼ਿਕਰ ਹੁੰਦਾ ਹੈ ਤੇ ਹੁਣ ਗ੍ਰਿਫਤਾਰੀ ਹੋਈ ਹੈ। ਜਿਨ੍ਹਾਂ ਨੇ ਧਮਕੀ ਦਿੱਤੀ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ। ਪਰ ਇਸ ਤੋਂ ਪਹਿਲਾਂ ਕੱਲ ਬੀਤੇ ਦਿਨੀ ਜਦੋਂ ਇਹ ਘਟਨਾ ਵਾਪਰਦੀ ਹੈ, ਉਦੋਂ ਸਲੀਮ ਖਾਨ ਦੇ ਕੋਲ ਆ ਕੇ ਇੱਕ ਸਕੂਟੀ ਦੇ ਉੱਤੇ ਇੱਕ ਬੰਦਾ ਤੇ ਇੱਕ ਔਰਤ ਆ ਕੇ ਰੁਕਦੇ ਨੇ ਤੇ ਕਹਿੰਦੇ ਨੇ ਕਿ ਲਾਰੈਂਸ ਬਿਸ਼ਨੋਈ ਨੂੰ ਬੁਲਾ ਲਈਏ, ਕੀ ਅਸੀਂ ਲਾਰੈਂਸ ਨੂੰ ਬੁਲਾਈਏ? ਅਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਹੈ ਉਹਨਾਂ ਦੇ ਕੋਲ ਤੇ ਇਹ ਸ਼ਿਕਾਇਤ ਫਿਰ ਪੁਲਿਸ ਦੇ ਕੋਲ ਲੈ ਕੇ ਪਹੁੰਚਦੇ ਨੇ ਸਲੀਮ ਖਾਨ ਦੇ ਬਾਡੀਗਾਰਡ। ਇਸ ਤੋਂ ਪਹਿਲਾਂ ਵੀ ਸਲੀਮ ਖਾਨ ਨੂੰ ਇੱਕ ਵਾਰ ਸੈਰ ਕਰਦਿਆਂ, ਮਾਰਨਿੰਗ ਵਾਕ ਕਰਦਿਆਂ ਇੱਕ ਧਮਕੀ ਭਰਿਆ ਪੱਤਰ ਮਿਲਿਆ ਸੀ, ਜਿਸ ਦੇ ਉੱਤੇ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਕਥਿਤ ਤੌਰ ਤੇ ਸਾਈਨ ਕੀਤੇ ਗਏ ਸੀ। ਲਗਾਤਾਰ ਸਲਮਾਨ ਖਾਨ ਨੂੰ ਬਿਸ਼ਨੋਈ ਗੈਂਗ ਵੱਲੋਂ ਤੇ ਖੁਦ ਲਾਰੈਂਸ ਬਿਸ਼ਨੋਈ ਵੱਲੋਂ ਥ੍ਰੈਟ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਹਨਾਂ ਦੇ ਉੱਤੇ ਉਹਨਾਂ ਦੀ ਜਾਨ ਲਵਾਂਗੇ, ਕਿਉਂਕਿ ਉਹਨਾਂ ਨੇ ਜਿਹੜਾ ਕੀ ਹੈ ਬਲੈਕ ਬੱਕ ਕੇਸ ਹੋਇਆ ਸੀ, ਉਸ ਦਾ ਜ਼ਿਕਰ ਕਰਦੇ ਨੇ। ਤਾਂ ਲਗਾਤਾਰ ਸਿਕਿਉਰਿਟੀ ਵੀ ਜਿਹੜਾ ਕੀ ਹੈ ਦਿੱਤੀ ਗਈ ਹੈ ਸਲਮਾਨ ਖਾਨ ਨੂੰ, ਪਰ ਹੁਣ ਇੱਕ ਵਾਰ ਮੁੜ ਤੋਂ ਬੀਤੇ ਦਿਨੀ ਇਹ ਧਮਕੀ ਦਿੱਤੀ ਗਈ ਸੀ, ਜਿਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰੀ ਪਾਈ ਹੈ। ਤਾਂ ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗ੍ਰਿਫਤਾਰੀ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਹੁੰਦੀ ਹੈ ਤਾਂ ਇਹਨਾਂ ਦੋਹਾਂ ਜਣਿਆਂ ਦਾ, ਉਸ ਔਰਤ ਤੇ ਉਸ ਮਰਦ ਦਾ ਕਹਿਣਾ ਸੀ ਕਿ ਅਸੀਂ ਤਾਂ ਸਿਰਫ ਮਜ਼ਾਕ ਕਰ ਰਹੇ ਸੀ, ਇਹ ਇੱਕ ਪ੍ਰੈਂਕ ਸੀ, ਅਸੀਂ ਤਾਂ ਉਹਨਾਂ ਦੇ ਫੈਨਸ ਆਂ, ਇਹ ਵੀ ਗੱਲ ਆਖੀ ਗਈ ਹੈ। ਹਾਲਾਂਕਿ ਪੁਲਿਸ ਹਾਲੇ ਵੀ ਇਸ ਗੱਲ ਨੂੰ ਸਿਰਫ ਇੱਥੇ ਹੀ ਨਹੀਂ ਛੱਡ ਰਹੀ, ਹੋਰ ਐਂਗਲ ਵੀ ਪੜਤਾਲੇ ਜਾ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਕਈ ਵਾਰ। ਲਾਰੈਂਸ ਬਿਸ਼ਨੋਈ ਗੈਂਗ ਦੇ ਲਗਾਤਾਰ ਧਮਕੀਆਂ ਚੱਲਦਿਆਂ ਹੋਇਆਂ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ ਸਲਮਾਨ ਖਾਨ ਦੀ, ਤੇ ਅਜਿਹੇ ਦੇ ਵਿੱਚ ਜੇਕਰ ਕੋਈ ਮਾਮਲਾ ਆਉਂਦਾ ਇਸ ਤਰੀਕੇ ਧਮਕੀ ਦੇਣ ਦਾ, ਤਾਂ ਜ਼ਾਹਰ ਤੌਰ ਤੇ ਹਰ ਐਂਗਲ ਪੜਤਾਲਿਆ ਜਾਏਗਾ, ਪਰ ਫਿਲਹਾਲ ਇਸ ਨੂੰ ਮਹਿਜ਼ ਇੱਕ ਪ੍ਰੈਂਕ ਦੱਸਿਆ ਜਾ ਰਿਹਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਮੁੰਬਈ ਤੋਂ, ਜਿੱਥੇ ਸਲਮਾਨ ਖਾਨ ਬਾਲੀਵੁੱਡ ਅਦਾਕਾਰ ਦੇ ਪਿਤਾ ਸਲੀਮ ਖਾਨ ਨੂੰ ਬੀਤੇ ਦਿਨੀ ਧਮਕੀ ਦਿੱਤੀ ਗਈ ਸੀ। ਬੁਰਕਾ ਪਾ ਕੇ ਇੱਕ ਔਰਤ ਤੇ ਇੱਕ ਮਰਦ ਆਉਂਦੇ ਨੇ ਉਹਨਾਂ ਦੇ ਕੋਲ ਤੇ ਉਹਨਾਂ ਨੂੰ ਧਮਕੀ ਦਿੰਦੇ ਨੇ। ਲਾਰੈਂਸ ਬਿਸ਼ਨੋਈ ਗੈਂਗ ਦਾ ਵੀ ਜ਼ਿਕਰ ਹੁੰਦਾ ਹੈ ਤੇ ਹੁਣ ਗ੍ਰਿਫਤਾਰੀ ਹੋਈ ਹੈ। ਜਿਨ੍ਹਾਂ ਨੇ ਧਮਕੀ ਦਿੱਤੀ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ। ਪਰ ਇਸ ਤੋਂ ਪਹਿਲਾਂ ਕੱਲ ਬੀਤੇ ਦਿਨੀ ਜਦੋਂ ਇਹ ਘਟਨਾ ਵਾਪਰਦੀ ਹੈ, ਉਦੋਂ ਸਲੀਮ ਖਾਨ ਦੇ ਕੋਲ ਆ ਕੇ ਇੱਕ ਸਕੂਟੀ ਦੇ ਉੱਤੇ ਇੱਕ ਬੰਦਾ ਤੇ ਇੱਕ ਔਰਤ ਆ ਕੇ ਰੁਕਦੇ ਨੇ ਤੇ ਕਹਿੰਦੇ ਨੇ ਕਿ ਲਾਰੈਂਸ ਬਿਸ਼ਨੋਈ ਨੂੰ ਬੁਲਾ ਲਈਏ, ਕੀ ਅਸੀਂ ਲਾਰੈਂਸ ਨੂੰ ਬੁਲਾਈਏ? ਅਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਹੈ ਉਹਨਾਂ ਦੇ ਕੋਲ ਤੇ ਇਹ ਸ਼ਿਕਾਇਤ ਫਿਰ ਪੁਲਿਸ ਦੇ ਕੋਲ ਲੈ ਕੇ ਪਹੁੰਚਦੇ ਨੇ ਸਲੀਮ ਖਾਨ ਦੇ ਬਾਡੀਗਾਰਡ। ਇਸ ਤੋਂ ਪਹਿਲਾਂ ਵੀ ਸਲੀਮ ਖਾਨ ਨੂੰ ਇੱਕ ਵਾਰ ਸੈਰ ਕਰਦਿਆਂ, ਮਾਰਨਿੰਗ ਵਾਕ ਕਰਦਿਆਂ ਇੱਕ ਧਮਕੀ ਭਰਿਆ ਪੱਤਰ ਮਿਲਿਆ ਸੀ, ਜਿਸ ਦੇ ਉੱਤੇ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਕਥਿਤ ਤੌਰ ਤੇ ਸਾਈਨ ਕੀਤੇ ਗਏ ਸੀ। ਲਗਾਤਾਰ ਸਲਮਾਨ ਖਾਨ ਨੂੰ ਬਿਸ਼ਨੋਈ ਗੈਂਗ ਵੱਲੋਂ ਤੇ ਖੁਦ ਲਾਰੈਂਸ ਬਿਸ਼ਨੋਈ ਵੱਲੋਂ ਥ੍ਰੈਟ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਹਨਾਂ ਦੇ ਉੱਤੇ ਉਹਨਾਂ ਦੀ ਜਾਨ ਲਵਾਂਗੇ, ਕਿਉਂਕਿ ਉਹਨਾਂ ਨੇ ਜਿਹੜਾ ਕੀ ਹੈ ਬਲੈਕ ਬੱਕ ਕੇਸ ਹੋਇਆ ਸੀ ਉਸ ਦਾ ਜ਼ਿਕਰ ਕਰਦੇ ਨੇ। ਤਾਂ ਲਗਾਤਾਰ ਸਿਕਿਉਰਿਟੀ ਵੀ ਜਿਹੜਾ ਕੀ ਦਿੱਤੀ ਗਈ ਹੈ ਸਲਮਾਨ ਖਾਨ ਨੂੰ, ਪਰ ਹੁਣ ਇੱਕ ਵਾਰ ਮੁੜ ਤੋਂ ਬੀਤੇ ਦਿਨੀ ਇਹ ਧਮਕੀ ਦਿੱਤੀ ਗਈ ਸੀ, ਜਿਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰੀ ਪਾਈ ਹੈ। ਤਾਂ ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗ੍ਰਿਫਤਾਰੀ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਹੁੰਦੀ ਹੈ ਤਾਂ ਇਹਨਾਂ ਦੋਹਾਂ ਜਣਿਆਂ ਦਾ, ਉਸ ਔਰਤ ਤੇ ਉਸ ਮਰਦ ਦਾ ਕਹਿਣਾ ਸੀ ਕਿ ਅਸੀਂ ਤਾਂ ਸਿਰਫ ਮਜ਼ਾਕ ਕਰ ਰਹੇ ਸੀ, ਇਹ ਇੱਕ ਪ੍ਰੈਂਕ ਸੀ, ਅਸੀਂ ਤਾਂ ਉਹਨਾਂ ਦੇ ਫੈਨਸ ਆਂ, ਇਹ ਵੀ ਗੱਲ ਆਖੀ ਗਈ ਹੈ। ਹਾਲਾਂਕਿ ਪੁਲਿਸ ਹਾਲੇ ਵੀ ਇਸ ਗੱਲ ਨੂੰ ਸਿਰਫ ਇੱਥੇ ਹੀ ਨਹੀਂ ਛੱਡ ਰਹੀ, ਹੋਰ ਐਂਗਲ ਵੀ ਪੜਤਾਲੇ ਜਾ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਕਈ ਵਾਰ। ਲਾਰੈਂਸ ਬਿਸ਼ਨੋਈ ਗੈਂਗ ਦੇ ਲਗਾਤਾਰ ਧਮਕੀਆਂ ਚੱਲਦਿਆਂ ਹੋਇਆਂ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ ਸਲਮਾਨ ਖਾਨ ਦੀ, ਤੇ ਅਜਿਹੇ ਦੇ ਵਿੱਚ ਜੇਕਰ ਕੋਈ ਮਾਮਲਾ ਆਉਂਦਾ ਇਸ ਤਰੀਕੇ ਧਮਕੀ ਦੇਣ ਦਾ, ਤਾਂ ਜ਼ਾਹਰ ਤੌਰ ਤੇ ਹਰ ਐਂਗਲ ਪੜਤਾਲਿਆ ਜਾਏਗਾ, ਪਰ ਫਿਲਹਾਲ ਇਸ ਨੂੰ ਮਹਿਜ਼ ਇੱਕ ਪ੍ਰੈਂਕ ਦੱਸਿਆ ਜਾ ਰਿਹਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦੇ ਰਹੇ ਹਾਂ ਮੁੰਬਈ ਤੋਂ, ਜਿੱਥੇ ਸਲਮਾਨ ਖਾਨ ਬਾਲੀਵੁੱਡ ਅਦਾਕਾਰ ਦੇ ਪਿਤਾ ਸਲੀਮ ਖਾਨ ਨੂੰ ਬੀਤੇ ਦਿਨੀ ਧਮਕੀ ਦਿੱਤੀ ਗਈ ਸੀ। ਬੁਰਕਾ ਪਾ ਕੇ ਇੱਕ ਔਰਤ ਤੇ ਇੱਕ ਮਰਦ ਆਉਂਦੇ ਨੇ ਉਹਨਾਂ ਦੇ ਕੋਲ ਤੇ ਉਹਨਾਂ ਨੂੰ ਧਮਕੀ ਦਿੰਦੇ ਨੇ। ਲਾਰੈਂਸ ਬਿਸ਼ਨੋਈ ਗੈਂਗ ਦਾ ਵੀ ਜ਼ਿਕਰ ਹੁੰਦਾ ਹੈ ਤੇ ਹੁਣ ਗ੍ਰਿਫਤਾਰੀ ਹੋਈ ਹੈ। ਜਿਨ੍ਹਾਂ ਨੇ ਧਮਕੀ ਦਿੱਤੀ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ। ਪਰ ਇਸ ਤੋਂ ਪਹਿਲਾਂ ਕੱਲ ਬੀਤੇ ਦਿਨੀ ਜਦੋਂ ਇਹ ਘਟਨਾ ਵਾਪਰ